ਇੱਕ ਬਾਪੂ ਹੋਰ ਆ ਗਿਆ, ਲੈ ਗੱਡੀ 'ਚ ਉਤਰਿਆ ਬਲੈਰੋ 'ਚੋਂ। ਆਏ ਹਾਏ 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 ਹਾਏ। ਹੋ ਰਿਹਾ ਸਫ਼ਰ ਤਕਰੀਬਨ ਨਾ ਨਰਮੇ ਵਿੱਚ ਹੀ ਹੋ ਰਿਹਾ ਵਾ, ਨਰਮੇ ਦੇ ਖੇਤ ਨੇ ਆਲੇ ਦੁਆਲੇ, ਛੱਤ ਤੇ ਵੀ ਟਾਈਲਾਂ ਲੱਗੀਆਂ ਸੀ ਬਾਕੀ।
ਇਹ ਅਸੀਂ ਪਹਿਲੀ ਵਾਰ ਦੇਖਿਆ, ਬੜਾ ਮਤਲਬ ਜ਼ਬਰਦਸਤ ਵਿਊ ਸੀਗਾ ਉਹ।
ਹਾਂ, ਕਿਵੇਂ ਹੋ? ਕਿੱਥੇ ਚੱਲੇ? ਭਰਾ ਭਰਾ ਦੋਨੇ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਜਨਮ ਸਥਾਨ ਜੀ। ਬਾਬਾ ਈਸ਼ਰ ਸਿੰਘ ਮਹਾਰਾਜ ਬਾਬਾ ਜੀ ਨਾਲ ਹੁੰਦੇ ਸੀਗੇ ਰਾੜਾ ਸਾਹਿਬ। ਦੋ ਤਿੰਨ ਵਾਰੀ ਪਾਣੀ ਪਵਾ ਲਿਆ ਆਪਾਂ, ਆ ਸਾਡੇ ਵਾਲੇ ਗਲਾਸ ਸੀਗੇ, ਆਹੀ ਭਰਾ ਲਿਆ। ਇਹ ਸੀ ਆਪਣੀ ਰਾਤ ਦੀ ਠਹਿਰ ਗੁਰਦੁਆਰਾ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਸਾਈਕਲ ਅੰਦਰ ਲਾ ਲਿਆ ਸੀਗਾ ਤੇ ਗਗਨ ਵਾਲਾ ਉਹ ਸਾਹਮਣੇ ਖੜਾ। ਤਿਆਰੀ ਹੋ ਗਈ, ਸਮਾਨ ਲੱਦ ਲਿਆ ਤੇ ਆਪਣਾ ਵੀ ਤਿਆਰ ਆ। ਤੇ ਦੋ ਬੈਗ ਆਲੇ ਦੁਆਲੇ ਨੇ, ਤੀਜਾ ਆ ਵਾ, ਇੱਕ ਚੌਥਾ ਆ ਵਾ, ਦੋ ਪਾਣੀ ਦੀਆਂ ਬੋਤਲਾਂ ਤੇ ਇੱਕ ਫੋਨ ਆਪਣਾ ਆ ਮੂਹਰੇ ਆ ਗਿਆ ਬਈ। ਨਿਕਲਦੇ ਆ ਰਾਹ 'ਚ, ਕਰਦੇ ਆ ਗੱਲਬਾਤ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਨਵੀਂ ਵੀਡੀਓ ਵਿੱਚ ਸਵਾਗਤ ਆ। ਤਰੀਕ ਹੈਗੀ ਆ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ। ਦੋ ਕੁ ਕਿਲੋਮੀਟਰ ਆਉਣ ਤੋਂ ਬਾਅਦ ਅਸੀਂ ਦਮਦਮਾ ਸਾਹਿਬ ਸੀਗੇ ਰਾਤ ਤੇ ਇੱਥੇ ਖੜੇ ਆ। ਡੱਬ ਵਾਲੀ ਇੱਥੋਂ ਹੈਗਾ ਤਕਰੀਬਨ ਪੰਤਾਲੀ ਕਿਲੋਮੀਟਰ ਤੇ ਰਾਮਾ ਮੰਡੀ ਵਿੱਚ ਦੀ ਜਾਵਾਂਗੇ। ਰਾਮਾ ਮੰਡੀ ਬਾਰਾਂ ਕੁ ਕਿਲੋਮੀਟਰ ਆ। ਤੇ ਉਸ ਤੋਂ ਬਾਅਦ ਅੱਜ ਆਪਾਂ ਜਿਹੜਾ ਟਿਕਾਣਾ ਵੀ ਸੋਚਿਆ ਜਾਵਾਂਗੇ ਹਨੂਮਾਨਗੜ੍ਹ। ਹਨੂਮਾਨਗੜ੍ਹ ਇੱਥੋਂ ਹੈਗਾ ਤਕਰੀਬਨ ਸੌ ਕੁ ਕਿਲੋਮੀਟਰ ਦੇ ਨੇੜੇ ਤੇੜੇ ਆ। ਤੇ ਰਸਤੇ ਵਿੱਚ ਇੱਕ ਹਰਿਆਣੇ ਦਾ ਇਲਾਕਾ ਆਉਂਦਾ ਮਸੀਤਾਂ। ਮਸੀਤਾਂ ਵਿੱਚ ਵੀ ਆਪਾਂ ਇੱਕ ਜਗ੍ਹਾ ਜਾਣਾ ਵਾ, ਉੱਥੇ ਵੀ ਤੁਹਾਨੂੰ ਕਰਾਵਾਂਗੇ ਦਰਸ਼ਨ ਮੇਲਾ। ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰਨ ਦੀ ਕਿਰਪਾਲਤਾ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਜੁੜੇ ਰਹੋ ਸਫ਼ਰ ਦੇ ਨਾਲ। ਇੱਕ ਪੰਪ ਤੇ ਪਾਣੀ ਭਰਨ ਰੁਕੇ ਸੀਗੇ, ਪਾਣੀ ਥੋੜਾ ਜਿਹਾ ਜਿਵੇਂ ਹੁੰਦਾ ਨਹੀਂ ਆਰ ਓ ਨਹੀਂ ਲੱਗਿਆ ਹੋਇਆ, ਥੋੜਾ ਜਿਹਾ ਫਿੱਕਾ ਫਿੱਕਾ ਜਿਹਾ ਵਾ, ਅੱਗੇ ਭਰਾਂਗੇ। ਪਿੱਛੋਂ ਵੀਡੀਓ ਵਾਲੀ ਬਣਾਈ ਨਹੀਂ ਨਾ। ਜਿਹੜੀ ਕਪਾਹ ਦੀ ਖੇਤੀ ਆ ਉਹ ਦੂਰ ਤੱਕ ਜਿੱਥੇ ਨਿਗਾਹ ਮਾਰੋ ਖਾਸੇ ਵੱਡੇ ਪੱਧਰ ਤੇ ਆ ਬਈ। ਆਪਾਂ ਜਾ ਰਹੇ ਹਾਂ ਇਸ ਵਾਰ ਇਸ ਵਕਤ ਰਾਮੇ ਤੋਂ ਡੱਬ ਵਾਲੀ ਰੋਡ। ਡੱਬ ਵਾਲੀ ਹੋਊ ਮੈਨੂੰ ਲੱਗਦਾ ਇੱਥੋਂ ਵੀਹ ਬਾਈ ਭਾਰਤਮਾਲਾ ਰੋਡ ਆਊਗਾ, ਦੇਖਦੇ ਉਹ ਚੜ੍ਹਦੇ ਹਾਂ। ਆਪਾਂ ਜਾਣਾ ਮਸੀਤਾਂ, ਮਸੀਤਾਂ ਤੋਂ ਫਿਰ ਅੱਗੇ ਰੂਟ ਦੇਖਾਂਗੇ ਜਿਹੜਾ ਵੀ ਬਣਿਆ। ਜੀ ਲੁਧਿਆਣੇ 'ਚ ਸਾਡੇ ਪਿੰਡ ਪੈਂਦੇ ਨੇ, ਲੁਧਿਆਣੇ ਜ਼ਿਲ੍ਹੇ 'ਚ ਜੀ।
ਮੇਰਾ ਪਿੰਡ ਜਰਗਾ, ਜਿੱਥੇ ਜਰਗ ਦਾ ਮੇਲਾ ਲੱਗਦਾ ਹੁੰਦਾ। ਇਹ ਬਾਈ ਦਾ ਪਿੰਡ ਹੈਗਾ ਖੇੜਾ।
ਇੰਨਾ ਨਹੀਂ ਬਾਪੂ ਨੂੰ ਪਤਾ ਹੋਣਾ ਹੁਣ ਪੰਜਾਬ 'ਚ ਇੰਨੇ ਮੈਨੂੰ ਲੱਗਦਾ ਤੇਰਾਂ ਚੌਦਾਂ ਹਜ਼ਾਰ ਪਿੰਡ ਆ ਨਾ ਬਾਪੂ। ਤੇ ਇੱਥੇ ਰੁਕੇ ਸੀਗੇ, ਪਾਣੀ ਪਿੱਛੇ ਪੰਪ ਤੋਂ ਭਰਿਆ ਸੀ ਨਾ ਯਾਰ, ਹੋਰ ਹੀ ਸੀ, ਆਰ ਓ ਵਾਲਾ ਪਾਣੀ ਨਹੀਂ ਸੀ ਆਦੇ। ਇੱਥੋਂ ਬਾਪੂ ਕੋਲੋਂ ਇੱਕ ਬੋਤਲ ਭਰ ਲਈ ਤੇ ਇਹਨੇ ਗਗਨ ਨੇ, ਮੈਂ ਕਿਹਾ ਫਿਰ ਬਾਪੂ ਨੂੰ ਵੀ ਚਾਹੀਦਾ ਹੋਣਾ।
ਤੇ ਇੱਕ ਬਾਪੂ ਹੋਰ ਆ ਗਿਆ, ਲੈ ਗੱਡੀ 'ਚ ਉਤਰਿਆ ਬਲੈਰੋ 'ਚੋਂ। ਆਏ ਹਾਏ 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 ਹਾਏ, ਕੀ ਬਾਤ ਹੈ।
ਪੂਰੀ ਚੜਾਈ ਆ
ਚਾ ਚਾਦਰੇ ਦੇਖ ਲਾ ਸ਼ੁਰੂ ਹੋ ਗਏ,
ਪੁਰਾਣੇ।
ਕੀ ਬਾਤ ਹੈ। ਇੱਧਰ ਚਾਦਰੇ ਬੜੇ ਬੰਨ੍ਹਦੇ ਹੋਣਗੇ ਨਾ ਜੀ ਅੱਗੇ ਰਾਜਸਥਾਨ ਵੱਲ ਕਿ ਨਹੀਂ?
ਸਾਰੇ ਪਾਸੇ ਚਾਦਰਾ ਹੀ ਚੱਲਦਾ ਸੀਗਾ, ਹੁਣ ਚੱਲ ਛੱਡ ਗਏ,
ਹੁਣ ਤਾਂ ਚਾਰਾ ਦਾ ਜੀ।
ਚਾਦਰਾ ਠੀਕ ਆ।
ਹੁਣ ਛੱਡ ਗਏ ਲੋਕ।
ਧੂਫ ਦਾ ਫਲਾਤੀ, ਸਬਜ਼ੀਆਂ,
ਹੁਣ ਤਾਂ ਜੀਨ ਦੀਆਂ ਪੈਂਟਾਂ
ਆ ਵੀ ਹੁਣ ਤਾਂ
ਤੋਰੀਆਂ, ਕੱਦੂ, ਚੱਬੜ ਤੇ ਆ ਕੇ ਫਲੀਆਂ ਨੇ ਕੀ ਆ ਬਈ?
ਫਲੀਆਂ ਚੌਲੇ ਸੀ,
ਅੱਛਾ ਫਲੀਆਂ, ਇੱਧਰ ਮੂਲੀਆਂ ਆ ਗਈਆਂ ਤੇ ਪਾਲਕ ਆ ਗਏ,
ਪਾਲਕ ਸਾਗ ਸਰੋਂ ਦਾ।
ਸਾਗ ਆ ਗਿਆ ਨਾਲ ਥੱਲੇ ਬਈ। ਆਪਾਂ ਚੱਲਦੇ ਆ, ਪਾਣੀ ਪਿੰਡ ਰੁਕੇ ਸੀ, ਅੱਗੇ ਚੱਲਦੇ ਆ।
ਜ਼ਿਆਦਾ ਨਹੀਂ ਬਸ।
ਹਾਂ ਬਹੁਤ ਜ਼ਿਆਦਾ ਪਿੱਛੇ ਵੀ, ਪਰ ਫੇਰ ਵੀ ਕਿਤੇ ਕਿਤੇ ਜਦੋਂ ਆਉਂਦਾ ਵਾ ਕਾਫੀ ਆ, ਇਕੱਠਾ ਹੀ ਆ।
ਹੂੰ, ਫਿਰ ਵੀ ਜ਼ਿਆਦਾ ਉਧਰ ਪੰਜਾਬ ਨਾਲ,
ਜਿਵੇਂ ਹੁਣ ਇੱਧਰ ਵੀ ਉਹ ਦੂਰ ਤੱਕ ਦਿਖਦਾ, ਇੱਧਰ ਵੀ।
ਪੰਜਾਬ ਨਾਲੋਂ ਜ਼ਿਆਦਾ ਆ।
ਹਾਂ ਪੰਜਾਬ ਨਾਲੋਂ ਤਾਂ ਕਾਫੀ ਜ਼ਿਆਦਾ ਵਾ। ਇਹਨੂੰ ਕਿੰਨਾ ਟਾਈਮ ਲੱਗ ਜਾਂਦਾ ਬਈ ਇਹਨੂੰ ਜਦੋਂ ਬੀਜਣ ਤੋਂ ਬਾਅਦ
ਇਹਨੂੰ ਜੀ? ਬਸ ਬੀਜ ਦੇਣਗੇ ਦਾ।
ਪ੍ਰੋਸੈਸ? ਨਹੀਂ ਜਿਵੇਂ ਹੁਣ ਤੁਸੀਂ ਵੱਢ ਰਹੇ ਹੋ, ਕਿੰਨਾ ਟਾਈਮ ਹੋ ਗਿਆ ਸੀ ਇਹਨੂੰ, ਕਿੰਨੇ ਟਾਈਮ ਬਾਅਦ ਵੱਢਿਆ ਇਹ?
ਹਾਂਜੀ, ਇਹ ਤਾਂ ਛੇ ਮਹੀਨੇ ਦੀ ਖੇਤੀ ਹੈ ਨਰਮਾ ਜੀ।
ਛੇ ਮਹੀਨੇ ਦੀ ਆ।
ਹੂੰ।
ਆ ਕੇ ਪੱਟੂਗੇ।
ਹਾਂ ਰਾਤ ਜਿਹੜਾ ਕਮਰਾ ਲਿਆ ਸੀ ਗੁਰਦੁਆਰਾ ਸਾਹਿਬ, ਪੱਖਾ ਇੰਨਾ ਕੁ ਤੇਜ਼ ਚੱਲਦਾ ਸੀ ਉਹਦਾ,
ਸਿਰਾ ਲਾਇਆ ਵਾ।
ਜਿਵੇਂ ਕਨੈਸਰ ਨਵਾਂ ਪਾਇਆ ਹੁੰਦਾ ਨਾ ਪੂਰਾ, ਮੈਂ ਕਹਿੰਦਾ ਚੱਕਰ ਇੰਨੇ ਤੇਜ਼।
ਸਹੀ ਗੱਲ ਆ, ਚੱਕਰ ਚੱਕਰ ਬਣੇ ਵਾ ਸੀ ਪੂਰੇ,
ਤੇ ਦੂਜੀ ਗੱਲ ਬਾਥਰੂਮ 'ਚ ਲਾਈਟ ਨਹੀਂ ਸੀਗੀ, ਮਤਲਬ ਕਿ ਕੋਈ ਬਲਬ ਨਹੀਂ ਸੀ, ਟਾਰਚ ਇੱਕ ਰੱਖੀ ਲਮਕਾਈ ਜੀ, ਫੇਰ ਮਾੜਾ ਮੋਟਾ ਹੋਇਆ।
ਸੈੱਟ ਹੋਇਆ ਕੰਮ।
ਤੇ ਛੱਤ ਤੇ ਵੀ ਟਾਈਲਾਂ ਲੱਗੀਆਂ ਸੀ ਬਾਕੀ।
ਇਹ ਅਸੀਂ ਪਹਿਲੀ ਵਾਰ ਦੇਖਿਆ, ਬੜਾ ਮਤਲਬ ਜ਼ਬਰਦਸਤ ਵਿਊ ਸੀਗਾ ਉਹ।
ਹਾਂ ਤੇ ਠੀਕ ਆ, ਚਲੋ ਆਪਾਂ ਅੱਜ ਜਿਹੜੀ ਆਪਣੀ ਹੋ ਰਿਹਾ ਸਫ਼ਰ ਤਕਰੀਬਨ ਨਾ ਨਰਮੇ ਵਿੱਚ ਹੋ ਰਿਹਾ ਵਾ, ਨਰਮੇ ਦੇ ਖੇਤ ਨੇ ਆਲੇ ਦੁਆਲੇ ਕਾਫੀ ਨੇ।
ਸਹੀ ਗੱਲ।
ਬਾਈ ਕੋਲੇ ਪਿੱਛੇ ਰੁਕੇ ਸੀ, ਚਾਹ ਪਈ ਸੀਗੀ ਉੱਥੋਂ ਗੁਰਦੁਆਰਾ ਸਾਹਿਬ ਤੋਂ,
ਅਸੀਂ ਕੇਤਲੀ ਭਰਾ ਲਈ ਸੀਗੀ
ਇਹ ਚਾਹ ਭਰਾ ਲਈ ਥੋੜੀ ਜੀ, ਤੇ ਗਲਾਸ ਗਲਾਸ ਰਹਿ ਗਈ ਸੀ, ਮੈਂ ਕਿਹਾ ਹੁਣ ਪੀ ਲਈਏ। ਮਸੀਤਾਂ ਵਾ ਥੋੜੇ ਰਹਿ ਗਿਆ, ਅਠਾਰਾਂ ਕੁ ਕਿਲੋਮੀਟਰ ਮਿਲਦੇ ਆ।
ਤੇ ਅੱਜ ਆਪਾਂ ਦੋ ਬਾਰਡਰ ਕ੍ਰਾਸ ਕਰ ਦੇਣਾ, ਇੱਧਰ ਹਰਿਆਣਾ ਦਾ ਵੀ ਹੋਇਆ ਨਾ ਤੇ ਰਾਜਸਥਾਨ ਦਾ।
ਹਾਂ ਸੱਚ, ਅ ਪੰਜਾਬ ਤੋਂ ਬਾਹਰ ਆਪਾਂ ਹੱਦ ਐਂਟਰ ਹੋ ਗਏ ਸੀਗੇ ਉੱਥੇ ਆਪਾਂ ਹਰਿਆਣੇ ਵਿੱਚ, ਹਰਿਆਣੇ ਵਿੱਚ ਐਂਟਰ ਹੋ ਗਏ।
ਮੇਨ ਗੱਲ ਹਰਿਆਣਾ,
ਨਾਲ ਆ ਹਰਿਆਣਾ ਇੱਧਰ ਨੂੰ ਪਿੱਛੇ ਨੂੰ ਸਾਰਾ ਹਰਿਆਣਾ ਚਲਾ ਜਾਂਦਾ ਤੇ ਉਹ ਉੱਪਰ ਆ ਸਾਰਾ ਰਾਜਸਥਾਨ ਆ ਜਾਂਦਾ। ਤੇ ਆਹੋ ਕਰਤਾ ਹੀ ਨਾ ਸੇਵਕਾ ਕੰਮ ਉਹੀ, ਚਾਹ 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 ਡਲਾਤੀ ਸੀ।
ਉਹ ਚੇਅਰਸ ਵਾਲਾ ਕੰਮ ਹੋ ਗਿਆ ਸੀ।
ਲੈ ਬਈ ਚੀਅਰਸ।
ਚੇਅਰਸ। ਇਹ ਬਈ ਚਾਹ ਹੀ ਆ ਇਹ, ਹੋਰ ਕਿਤੇ ਤੁਸੀਂ ਕੁਝ ਹੋਰ ਸਮਝੋ ਵੀ ਹੋਰ ਕਿਤੇ ਚੱਕਰ ਬਣਾਏ ਬੈਠੇ ਨੇ।
ਚਾਹ ਵਾ, ਨਹੀਂ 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 ਚਾਹ ਵਾ। ਤੇ ਸਾਨੂੰ ਖੁਰਾਕ ਦੀ ਬਹੁਤ ਸਖਤ ਲੋੜ ਆ ਅੱਗੇ ਜਾ ਕੇ।
ਹਾਂ
ਅੱਜ ਤਾਂ ਆਪਾਂ ਗੁਰਦੁਆਰਾ ਸਾਹਿਬ ਰਹਿਣਾ ਹਨਾ,
ਹਾਂ, ਹਨੂੰਮਾਨਗੜ੍ਹ ਸਾਹਿਬ, ਹਨੂੰਮਾਨ ਗੜ੍ਹ।
ਹਨੂਮਾਨ ਗੜ੍ਹ। ਠੀਕ ਆ, ਚਲੋ ਮਿਲਦੇ ਆ ਯਾਰ। ਘੰਟੀ ਜੀ ਦੱਬ ਦਿਆ ਕਰੋ, ਫੋਲੋ ਫੋਲੋ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਆ।
ਹਾਜ਼ਰੀ ਲਵਾ ਲਿਆ ਕਰੋ ਵੀ ਅਸੀਂ ਦੇਖ ਰਿਹਾ ਤੁਹਾਨੂੰ।
ਬਾ ਵੀ ਅਸੀਂ ਉੱਠ ਖੜੇ ਜਾਂ ਅਸੀਂ ਕੰਮ ਤੇ ਚੱਲੇ ਆ, ਕੰਮ ਤੋਂ ਆ ਗਏ, ਠੀਕ ਆ।
ਹਾਂ, ਸਾਡੇ ਕੋਲ ਕਾਪੀ ਪੈਨ ਵੀ, ਅਸੀਂ ਨੋਟ ਕਰੀ ਜਾਣਾ ਵੀ ਕਿਹੜਾ ਆ ਗਿਆ ਕਿਹੜਾ ਨਹੀਂ।
ਹਾਂ ਨਹੀਂ ਨਹੀਂ ਐ ਤਾਂ ਯਾਰ ਬੰਦੇ ਆਪਣੇ ਨਾਲ ਸਾਰੇ ਘੈਂਟ ਘੈਂਟ ਬੰਦੇ ਨੇ, ਸਾਰੇ ਵਧੀਆ ਨੇ।
ਘੈਂਟ ਭਮੱਕੜ ਬੰਦੇ ਨੇ।
ਹਾਂ ਤੇ ਆ ਗਗਨ ਦਾ ਭਾਈ ਇਹਦਾ ਵੀ ਨੋਟ ਕਰ ਲਿਆ ਕਰੋ ਯਾਰ।
ਹਾਂ, Gagan cycling, Gagan cycling Jarag.
Gagan Gagan cycling Jarag, ਕਹਿੰਦਾ ਪੈਡਲ ਮਾਰੋ ਦੁਨੀਆ ਦੇਖੋ ਸਾਈਕਲ ਤੇ ਰਾਜਸਥਾਨ, ਪਿੰਡ ਜਰਗ, ਜਰਗ ਦਾ ਮੁੰਡਾ ਰਾਜਸਥਾਨ ਦੀ ਰਾਹ।
ਹੂੰ ਯਾਰ ਵਾਹ ਵਾਹ ਵਾਹ,
ਤੇ ਆਪਣਾ ਭਾਈ ਆ ਖੜਾ ਪਿੰਡ ਖੇੜੇ ਤੋਂ ਰੇਤੇ ਦੇ ਟਿੱਬਿਆਂ ਵੱਲ।
ਪਿੰਡ ਖੇੜੇ।
ਚਾਹ ਪੀਂਦੇ ਆ ਤੇ ਮਿਲਦੇ ਆ ਆਪਾਂ, ਬਾਕੀ ਗੱਲਬਾਤ ਅੱਗੇ ਕਰਦੇ ਆ ਜਾ ਕੇ।
ਆ ਜਾਓ ਬਾਈ, ਕੁੱਟ ਕੁੱਟੋ ਲਾ ਲਓ ਤੁਸੀਂ ਵੀ।
ਯਾਰ ਆਹ ਕੀੜੇ ਜਿਹੇ ਬੜੇ ਨੇ ਉਰੇ ਹਨਾ।
ਇਹ ਮੈਨੂੰ ਲੱਗਦਾ ਕਿਹੜਾ ਦਰਖਤ ਕਿਹੜਾ ਹੈ ਯਾਰ,
ਪਿੱਛੋਂ ਚਾਹ ਪੀ ਕੇ ਤੁਰੇ ਸੀ ਤੇ ਪਿੰਡ ਫੂਲੋ, ਫੂਲੋ ਤੋਂ ਨਰਮੇ ਦੇ ਖੇਤਾਂ ਚੋਂ ਹੁੰਦੇ ਹੋਏ ਇੱਧਰ ਵੀ ਨਰਮਾ, ਉੱਧਰ ਵੀ ਨਰਮਾ, ਤੇ ਵਿੱਚ ਦੋ ਲੁਧਿਆਣੇ ਦੇ ਕਹਿੰਦੇ ਗੱਭਰੂ ਜਾ ਰਹੇ ਨੇ। ਰਾਹ ਬਹੁਤ ਸੋਹਣਾ ਵਾ ਯਾਰ, ਮੈਂ ਰਾਹ ਦਿਖਾਉਣਾ, ਰਾਹ ਬੜਾ ਘੈਂਟ ਆ, ਦਰਖਤ ਤੇ ਦਰਖਤ ਨੇ। ਲੈ, ਕਰੋ ਚੈੱਕ। ਕਿਉਂ ਕੁਛ ਨਹੀਂ ਆਉਂਦਾ ਜਾਂਦਾ, ਇੱਕ ਟਰਾਲੀ ਲੰਘੀ ਆ ਜੱਦਾ, ਇੱਕ ਮੋਟਰਸਾਈਕਲ ਵਾਲਾ, ਤੇ ਬਾਕੀ ਸੜਕ ਤੇ ਇਹੀ ਚੋਬਰ ਜਾ ਰਹੇ ਨੇ ਦੋ।
ਲੁਧਿਆਣੇ ਦੇ
ਤੇ ਪਤਾ ਨਹੀਂ ਅੱਜ ਕਿੱਥੇ ਠਹਿਰ, ਉਮੀਦ ਤਾਂ ਹੈਗੀ ਆ ਵੀ ਪਹੁੰਚ ਜਾਂਗੇ ਹਨੂਮਾਨਗੜ੍ਹ ਸਾਹਿਬ। ਨਹੀਂ ਹਨੂਮਾਨਗੜ੍ਹ, ਹਨੂਮਾਨਗੜ੍ਹ
ਹਨੂਮਾਨਗੜ੍ਹ। ਪਹਿਲਾਂ ਜਿਵੇਂ ਦਮਦਮਾ ਸਾਹਿਬ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ।
ਉਹ ਸਾਹਿਬ ਤਾਂ ਲੱਗਿਆ ਕਿਉਂਕਿ ਦਮਦਮਾ ਸਾਹਿਬ ਹੋ ਕੇ ਆਇਆ ਨਾ, ਤਾਂ ਕਰਕੇ।
ਚਲੋ ਵੈਸੇ ਜਾਣਾ ਤਾਂ ਉੱਥੇ ਵੀ ਆਪਾਂ ਗੁਰਦੁਆਰੇ ਹੀ ਆ।
ਹਾਂ, ਉੱਥੇ ਵੀ ਗੁਰਦੁਆਰਾ ਸਾਹਿਬ 'ਚ ਦੇਖਾਂਗੇ ਜੇ ਟਿਕਾਣਾ ਹੋਇਆ ਜਿਵੇਂ ਵੀ। ਤੇ ਬਾਈ ਬਾਕੀ ਹੁਣ ਮਸੀਤਾਂ ਪਹੁੰਚੀ ਯਾਰ ਜਲਦੀ ਜਲਦੀ। ਕਿਵੇਂ ਹੋ, ਕਿੱਥੇ ਚੱਲੇ? ਭਰਾ ਭਰਾ ਦੋਨੇ। ਲੈ ਬਈ ਚੱਕੋ ਟੌਫੀ ਖਾਓ। ਟੌਫੀ ਖਾਣੀ ਆ? ਲੈ ਕਹਿੰਦਾ ਖਾਵਾਂਗੇ।
ਆਓ ਖਾਓ ਤੇ ਨਜ਼ਾਰੇ ਲਓ। ਓਹ
ਦੇਖੀ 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 ਧਿਆਨ ਨਾਲ।
ਇਹ ਆਪਣੀ ਸਾਈਕਲ ਦੀ ਪ੍ਰੋਬਲਮ ਆ ਥੋੜੀ।
ਹਾਂ, ਕਿਹੜਾ ਪਿੰਡ ਆ?
ਲਾਲੇ ਵਾਲਾ।
ਲਾਲੇ ਵਾਲਾ।
ਲਾਲੇ ਵਾਲਾ ਥਾਂ ਤੇ ਵੇਖਿਆ
ਇਹ ਕਿੱਥੇ ਪੈਂਦਾ? ਨਹੀਂ ਮੰਗਿਆਣਾ ਤਾਂ ਸੁਣਿਆ ਸੀ ਆਪਾਂ, ਮੰਗ ਕਿਹੜਾ ਸੀ ਯਾਰ, ਮੈਂ ਤਾਂ ਮੈਂ ਨਾਂ ਭੁੱਲ ਗਿਆ।
ਹੈਬੋਆਣਾ ਕਲਿਆਣਾ।
ਨਾਂ ਕਹਿ ਜੀ। ਲੈ ਬੜੇ ਪਿਆਰੇ ਬੱਚੇ ਨੇ ਦੇ। ਹੁਣ ਬਾਏ ਤਾਂ ਕਰ ਦੋ ਯਾਰ, ਬਾਏ ਨਹੀਂ ਕਰਨੀ ਬਸ।
ਫੋਟੋ ਕਰਾ ਲਓ।
ਅੱਛਾ ਇੱਥੇ ਹੀ ਜਾਣਾ ਤੁਸੀਂ?
ਹਾਂ।
ਅੱਛਾ ਉਰੇ ਜਾਣਾ।
ਠੀਕ ਆ। ਇੱਧਰ ਕਿੱਧਰ ਨੂੰ ਚੱਲੇ?
ਨਾ ਮਾਤਾ ਦਾ।
ਨਹੀਂ ਇੱਧਰ ਕਿੱਧਰ ਚੱਲੇ ਵਿੱਚ ਨੂੰ?
ਨਰਮਾ ਚੱਲਦਾ ਨਰਮ।
ਨਰਮੇ।
ਆ ਜਾਓ, ਇੱਕ ਇੱਕ ਫੋਟੋ ਖਿੱਚੀ ਤੁਹਾਡੇ ਨਾਲ, ਫੋਟੋ ਖਿੱਚੀ, ਆ ਜਾਓ।
ਹੈ।
ਜਵਾਕਾਂ ਨੂੰ ਟੌਫੀਆਂ ਦਿੱਤੀਆਂ ਤੇ ਆਹ ਇੱਕ ਭੈਣ ਇੱਕ ਮਾਤਾ ਤੁਰੀ ਜਾਂਦੇ ਸੀ, ਚਾਹ ਪਾ ਗਏ ਗਲਾਸਾਂ 'ਚ ਤੇ ਉਹ ਚਲੇ ਗਏ। ਉਹ ਕਹਿੰਦੇ ਵੀ ਕੁਛ ਵੰਡਿਆ ਤੇ ਨਾਲ ਦੀ ਨਾਲ ਆਪਾਂ ਨੂੰ ਖਾਣ ਪੀਣ ਨੂੰ ਮਿਲ ਗਿਆ। ਮਸੀਤਾਂ ਤੋਂ ਤਕਰੀਬਨ ਆਪਾਂ ਇੱਕ ਕਿਲੋਮੀਟਰ ਦੂਰ ਖੜੇ ਆ, ਬਹੁਤ ਹੀ ਸ਼ਾਨਦਾਰ ਜਗ੍ਹਾ ਤੇ, ਬਹੁਤ ਹੀ ਵਧੀਆ। ਇੱਧਰ ਮੇਰੇ ਬਾਗ ਆ, ਕਿੰਨੂਆਂ ਦਾ ਬਾਗ ਆ ਦੇਖੋ।
ਤੇ ਕਿੰਨੂ ਬਹੁਤ ਲੱਗੇ ਵੀ ਹੋਏ ਨੇ, ਬਹੁਤ ਜ਼ਿਆਦਾ ਭਰੇ ਪਏ ਨੇ। ਬਾਗ ਬਹੁਤ ਸੰਘਣਾ, ਉਹ ਪਿੱਛੋਂ ਸਟਾਰਟ ਹੋਇਆ, ਪਿੱਛੇ ਆੜੂਆਂ ਦੇ ਵੀ ਬਾਗ ਸੀਗੇ। ਮੈਂ ਕਿਹਾ ਕਿਉਂ ਨਾ ਫਿਰ ਇੱਥੇ ਇੱਕ ਥੋੜੀ ਜਿਹੀ ਵੀਡੀਓ ਬਣਾਈ ਜਾਵੇ। ਇੱਧਰ ਦੇਖੋ ਭਰੇ ਪਏ ਨੇ ਦਰਖਤ ਸਿਰੇ ਤੋਂ ਸਿਰੇ ਤੱਕ, ਤੇ ਇੱਕ ਆ ਤਾਰ ਲਾਈ ਹੋਈ ਆ ਜਾਨਵਰਾਂ ਤੋਂ, ਮੈਨੂੰ ਲੱਗਦਾ ਲਾਈ ਹੋਈ ਆ ਸ਼ਾਇਦ ਇਹ। ਤੇ ਵਿੱਚ ਜਿਵੇਂ ਖੱਬਲ ਖੁੱਬਲ ਕਾਫੀ ਹੁੰਦਾ ਨਾ, ਸਫਾਈ ਰੱਖੀ ਆ ਪੂਰੀ ਸਿਰੇ ਤੋਂ ਸਿਰੇ, ਜਿਵੇਂ ਲਾਈਨਾਂ ਚ ਲਾਏ ਹੋਏ ਨੇ। ਬਹੁਤ ਸੰਘਣਾ ਵਾ ਇਹ। ਤੇ ਖਤਮ ਹੁੰਦੇ ਸਾਰ ਹੀ ਆਪਾਂ ਪਿੰਡ ਮਸੀਤਾਂ ਦੀ ਜੂਹ ਚ ਆ ਵੜੇ। ਪਿੰਡ ਖੇੜੇ ਤੋਂ ਰੇਤੇ ਦੇ ਟਿੱਬਿਆਂ ਤੱਕ, ਬਿਟਵਿਨ ਪੰਜ ਸੌ ਚਾਲੀ ਵਾਲੇ ਮਸੀਤਾਂ ਪਿੰਡ ਪਹੁੰਚ ਗਏ ਆਪਾਂ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਜਨਮ ਸਥਾਨ ਜੀ, ਚੌਵੀ ਬਾਰਾਂ ਉੱਨੀ ਸੌ ਤੋਂ ਬ੍ਰਹਮਲੀਨਤਾ ਇੱਕ ਇੱਕ ਉੱਨੀ ਸੌ ਨੱਬੇ। ਜਾ ਕੇ ਦਰਸ਼ਨ ਮੇਲਾ ਕਰਾਉਣੇ ਆ। ਚਾਲੀ ਕਿਲੋਮੀਟਰ ਆ ਗਏ ਆਪਾਂ ਦਮਦਮਾ ਸਾਹਿਬ ਤੋਂ।
ਕਿੱਥੇ ਜੰਨਾ ਗੁਰਦੁਆਰਾ ਹੈ?
ਹਾਂਜੀ, ਦੱਸਿਆ ਸੀ ਕਿਸੇ ਨੇ ਮਗਰੋਂ।
ਉਦੋਂ ਮਾੜਾ ਟਾਊਨ ਜਾਣਾ, ਕੋਈ ਤਿੰਨ ਕਿਲੋਮੀਟਰ ਪੁੱਛ ਲਿਓ।
ਠੀਕ ਆ ਜੀ।
ਉਸ ਤੋਂ ਬਾਅਦ ਤੁਸੀਂ ਰੁਕਿਓ, ਅਰ ਰਜੀਆ ਸਰ ਅਰਜਨ ਸਰ ਹੈ, ਇਤਿਹਾਸਿਕ ਗੁਰਦੁਆਰਾ, ਉਹ ਵੀ ਰੋਡ ਦੇ ਉੱਤੇ ਹੈ, ਬੀਕਾਨੇਰ ਵਾਲੀ ਦੇ।
ਰਜੀਆ ਰਜੀਆ ਸਰ। ਅੱਛਾ ਠੀਕ ਆ ਜੀ,
ਠੀਕ ਹੈ, ਰਜੀਆ ਸਰ ਹੈ।
ਠੀਕ ਆ।
ਉਸ ਤੋਂ ਬਾਅਦ ਤੁਹਾਨੂੰ ਖਿੱਚ ਕੇ ਫੇਰ ਉੱਥੇ ਲੂਣਕਰਨ ਸਾਰਾ ਗੁਰਦੁਆਰਾ ਬਹੁਤ ਵਧੀਆ, ਮੇਨ ਬੀਕਾਨੇਰ ਵਾਲੀ ਰੋਡ ਤੇ।
ਬੀਕਾਨੇਰ ਵਾਲੇ ਰੋਡ ਤੇ। ਠੀਕ ਆ ਜੀ।
ਠੀਕ ਹੈ, ਗਾਂਹ ਤੁਹਾਡਾ ਰੂਟ ਵੇਖੋ ਕਿੱਧਰਲਾ ਹੈ।
ਕਹਾਂ ਅਨੂਪਗੜ੍ਹ ਹੋ ਕੇ ਕਹਾਂ ਬੀਕਾਨੇਰ ਹੋ ਕੇ ਅਸੀਂ ਫਿਰ।
ਅਨੂਪਗੜ੍ਹ ਦਾ ਇੱਧਰ ਹੈ ਯਾਰ।
ਨਹੀਂ, ਉੱਥੇ ਥੋੜਾ ਜਿਹਾ ਮਿਲਣਾ ਜੀ ਕਿਸੇ ਨੂੰ, ਬਾਰਡਰ ਦੇ ਨਾਲ ਨਾਲ ਆ।
ਅੱਛਾ, ਉੱਧਰਲਾ ਜੈਸਲਮੇਰ ਵਾਲਾ ਬਾਰਡਰ ਨਾਲ ਜੈਸਲਮੇਰ ਵਾਲਾ।
ਹਾਂਜੀ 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 ਉੱਧਰ ਹੀ ਹੋ ਕੇ ਫੇਰ ਬੀਕਾਨੇਰ ਵਾਲੇ ਰੋਡ ਤੇ ਚੜ ਜਾਂਗੇ। ਆਪਾਂ ਪਹੁੰਚ ਗਏ ਪਿੰਡ ਮਸੀਤਾਂ ਜੀ। ਬਾਬਾ ਕਿਸ਼ਨ ਸਿੰਘ ਜੀ ਦਾ ਜਨਮ ਸਥਾਨ ਹੈ ਇਹ ਪਿੰਡ ਮਸੀਤਾਂ। ਬਾਬਾ ਈਸ਼ਰ ਸਿੰਘ ਜੀ ਤੇ ਬਾਬਾ ਕਿਸ਼ਨ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੇ ਆਪਾਂ ਬਾਬਾ ਕਿਸ਼ਨ ਸਿੰਘ ਜੀ ਦੇ ਜਨਮ ਸਥਾਨ ਤੇ ਆ। ਚਾਲੀ ਕਿਲੋਮੀਟਰ ਆਪਾਂ ਆਏ ਆ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤੋਂ। ਇਹ ਭੋਰਾ ਸਾਹਿਬ ਚ ਆ ਗਏ ਆਪਾਂ। ਬਾਬਾ ਈਸ਼ਰ ਸਿੰਘ ਜੀ ਤੇ ਬਾਬਾ ਕਿਸ਼ਨ ਸਿੰਘ ਜੀ ਉੱਧਰ। ਪਰਮ ਸੰਤ ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ। ਤੇ ਇੱਥੇ ਅੱਗੇ ਆਪਾਂ ਆਏ ਹਾਂ ਬਾਬਾ ਤੇਜਾ ਸਿੰਘ ਜੀ ਰਾੜਾ ਸਾਹਿਬ ਭੋਰਾ ਸਾਹਿਬ ਵਾਲੇ। ਤੇ ਇਹ ਲੰਗਰਾਂ ਵਾਲੇ ਬਾਬਾ ਜੀ ਸੀਗੇ ਰਾੜਾ ਸਾਹਿਬ, ਸ਼੍ਰੀਮਾਨ ਬਾਬਾ ਬਲਵੰਤ ਸਿੰਘ ਜੀ। ਇੱਧਰ ਵੀ ਸਰੂਪ ਲੱਗੇ ਹੋਏ ਨੇ ਹੋਰ। ਤੇ ਬਹੁਤ ਪੁਰਾਣੀਆਂ ਉਹ ਨੇ ਫੋਟੋਆਂ ਤੇ ਆਹ ਸਰੂਪ ਇੱਕ ਇੱਧਰ ਵੀ ਆਹ ਲੱਗਿਆ ਹੋਇਆ। ਇੱਥੇ ਅੱਗੇ ਆਪਾਂ ਆਏ ਨਹੀਂ ਕਦੇ, ਕਿਉਂਕਿ ਆਪਣੇ ਪਿੰਡੋਂ ਗੱਡੀ ਤਾਂ ਆਉਂਦੀ ਆ, ਕਈ ਵਾਰੀ ਆਈ ਆ ਮੈਨੂੰ ਲੱਗਦਾ, ਪਰ ਸਾਈਕਲ 'ਤੇ ਮੌਕਾ ਮਿਲਿਆ ਅੱਜ ਕੁਦਰਤੀ ਪਰਮਾਤਮਾ ਦੀ ਕਿਰਪਾ ਨਾਲ, ਅਤੇ ਸਾਈਕਲ 'ਤੇ ਆਪਾਂ ਆਏ। ਲਓ ਜੀ, ਦਰਸ਼ਨ ਮੇਲਾ ਆਪਣਾ ਹੋ ਚੁੱਕਿਆ, ਪ੍ਰਸ਼ਾਦਾ ਛਕਦੇ ਹਾਂ ਅਤੇ ਬਾਕੀ ਜਿਹੜੀ ਮੋਟੀ ਜਾਣਕਾਰੀ ਤੁਹਾਨੂੰ ਬਾਹਰ ਜਾ ਕੇ ਸੰਖੇਪ ਰੂਪ ਵਿੱਚ ਉਹ ਦੇ ਦਿੰਦੇ ਹਾਂ। ਹਾਂਜੀ, ਦਰਸ਼ਨ ਮੇਲਾ ਆਪਣਾ ਹੋ ਗਿਆ। ਤੁਸੀਂ ਸਾਰੇ ਬਾਬਾ ਕਿਸ਼ਨ ਸਿੰਘ ਬਾਬਾ ਮਹਾਰਾਜ ਨੂੰ ਜਾਣਦੇ ਹੋ। ਬਾਬਾ ਈਸ਼ਰ ਸਿੰਘ ਮਹਾਰਾਜ ਬਾਬਾ ਜੀ ਨਾਲ ਹੁੰਦੇ ਸੀਗੇ ਰਾੜਾ ਸਾਹਿਬ। ਤੇ ਆਪਣਾ ਇੱਥੋਂ ਕੱਲ੍ਹ ਰੂਟ ਦੇਖਿਆ ਸੀਗਾ ਮੈਪ 'ਚ, ਤਾਂ ਮਸੀਤਾਂ ਵਿੱਚ ਆਇਆ, ਤਾਂ ਕਰਕੇ ਆਪਾਂ ਮਸੀਤਾਂ ਵੱਲ ਅੱਜ ਆ ਗਏ ਸੀਗੇ। ਦਰਸ਼ਨ ਮੇਲਾ ਹੋ ਗਿਆ, ਪ੍ਰਸ਼ਾਦਾ ਪਾਣੀ ਵੀ ਛਕ ਲਿਆ। ਤੇ ਇੱਥੇ ਜਿਹੜਾ ਘਰ ਹੁੰਦਾ ਸੀ ਕਹਿੰਦੇ ਬਾਬਾ ਜੀ ਦਾ, ਉਹ ਵਿੱਚੇ ਮਿਲਾਤਾ ਸੀਗਾ ਸਾਰਾ, ਵੀ ਭੋਰਾ ਸਾਹਿਬ ਬਣਾਤਾ ਸੀਗਾ। ਇੱਥੋਂ ਹੁਣ ਆਪਾਂ ਜਾਂਦੇ ਹਾਂ ਹਨੂਮਾਨਗੜ੍ਹ। ਹਨੂਮਾਨਗੜ੍ਹ ਇੱਕ ਗੁਰਦੁਆਰਾ ਸਾਹਿਬ ਆ, ਸੁੱਖਾ ਸਿੰਘ ਮਹਿਤਾਬ ਸਿੰਘ। ਅੱਜ ਦੀ ਠਹਿਰ ਆਪਾਂ ਉੱਥੇ ਕਰਾਂਗੇ। ਦਰਸ਼ਨ ਮੇਲਾ ਹੋ ਗਿਆ ਤੇ ਸਫ਼ਰ ਨਾਲ ਜੁੜੇ ਰਹੋ। ਚਲੋ ਠੀਕ ਆ ਬਾਬਾ ਜੀ, ਓਕੇ ਜੀ, ਸਤਿ ਸ੍ਰੀ ਅਕਾਲ। ਭਾਰਤਮਾਲਾ ਰੋਡ ਦੇ ਨਾਲ ਆਪਾਂ ਸਫ਼ਰ ਕਰ ਰਹੇ ਸੀਗੇ। ਮਸੀਤਾਂ ਤੋਂ ਤਕਰੀਬਨ ਮੈਨੂੰ ਲੱਗਦਾ ਪੰਦਰਾਂ ਕੁ ਕਿਲੋਮੀਟਰ ਆ ਗਏ ਹੋਵਾਂਗੇ। ਰੋਡ ਬਹੁਤ ਸ਼ਾਨਦਾਰ ਆ, ਭਾਰਤਮਾਲਾ ਰੋਡ ਆ। ਉਧਰ ਸਾਈਕਲ ਖੜੇ ਨੇ, ਬਾਈ ਜੀ ਕੌਫੀ ਬਣਾ ਰਹੇ ਨੇ ਆਪਣੇ ਵਾਸਤੇ। ਅਸੀਂ ਰੁਕੇ ਤਾਂ ਅਸੀਂ ਵੀ ਜੂਸ ਪੀਣਾ, ਜੂਸ ਕਾਰਨਰ ਲਿਖਿਆ ਸੀ ਬਾਈ ਦਾ, ਆ ਕੀ ਡਿੱਪਿਆ ਜੂਸ ਕਾਰਨਰ ਤੇ ਜੂਸ ਤਾਂ ਨਹੀਂ ਮਿਲਿਆ। ਇੱਧਰ ਨਰਸਰੀ ਆ ਬਾਈ ਦੀ ਫਰੂਟ ਦੀ, ਤੇ ਕਹਿੰਦਾ ਕੌਫੀ ਪਿਲਾ ਦਿੰਦਾ। ਚੱਲ ਫਿਰ ਕੌਫੀ ਪੀਤੀ ਵੀ ਨਹੀਂ ਮੈਨੂੰ ਲੱਗਦਾ, ਨਾ ਕੱਲ੍ਹ ਪੀਤੀ ਆ, ਅੱਜ ਚਾਹ ਹੀ ਪੀਤੀ ਸੀਗੀ। ਚੱਲ ਮੈਂ ਕੌਫੀ ਪੀ ਲੈਂਦੇ ਹਾਂ ਤੇ ਉਦੋਂ ਬਾਅਦ ਆਪਣਾ ਸਫ਼ਰ ਰਹਿ ਗਿਆ ਮੈਨੂੰ ਲੱਗਦਾ ਪੈਂਤੀ ਛੱਤੀ ਕਿਲੋਮੀਟਰ ਹਨੂਮਾਨਗੜ੍ਹ ਦਾ। ਤੇ ਬਾਈ ਉੱਧਰ ਲੱਗਿਆ ਪਿਆ ਕੌਫੀ ਬਣਾਉਣ। ਆ ਇੱਧਰ ਭਾਰਤਮਾਲਾ ਰੋਡ ਆ ਤੇ ਇੱਥੇ ਕੌਫੀ ਪੀਤੀ ਆ ਬਾਈ ਕੋਲੇ। ਬਹੁਤ ਸੋਹਣੀ ਨਰਸਰੀ ਬਣਾਈ ਆ, ਨਿੱਕਾ ਜਿਹਾ ਰੈਸਟੋਰੈਂਟ ਬਣਾਇਆ ਆ। ਤੇ ਇਹ ਤੇ ਸਾਈਕਲ ਨਹੀਂ ਚੜਨ ਦਿੰਦੇ ਰੋਡ ਤੇ, ਵੱਡੇ ਰੋਡ ਤੇ ਮੋਟਰਸਾਈਕਲ ਵੀ ਨਹੀਂ ਜਾ ਸਕਦੇ, ਗੱਡੀਆਂ ਜਾਂਦੀਆਂ ਨੇ ਸੌ ਸਵਾ ਸੌ ਦੀ ਸਪੀਡ ਤੇ, ਥੱਲੇ ਨਾਲ ਨਾਲ ਜਾਣਾ ਪੈਣਾ ਵਾ। ਮਿਲਦੇ ਆਪਾਂ ਹਨੂਮਾਨਗੜ੍ਹ ਜਾ ਕੇ, ਹੈਗਾ ਪੈਂਤੀ ਚਾਲੀ ਕਿਲੋਮੀਟਰ। ਇੱਦਾਂ ਨਾ ਕੈਮਰੇ ਲੱਗੇ ਹੋਏ ਨੇ, ਸਪੀਡ ਸਪੀਡ ਕੈਮਰੇ ਵੀ ਨੇ ਨਾਲ, ਤੇ ਆਨਲਾਈਨ ਚਲਾਨ ਨੇ। ਇਹ ਗੱਲ ਬਾਤ ਆ। ਉਹ ਮੋਟਰਸਾਈਕਲ ਲਈ ਜਾਂਦਾ ਬਾਈ ਯਾਰ ਉੱਪਰ ਉਹਦੇ, ਪਤਾ ਨਹੀਂ ਕਿੱਥੋਂ ਇਹ ਕਿਵੇਂ ਚਾੜ ਲਿਆ ਇਹਨਾਂ ਨੇ। ਤੇ ਇਹ ਗੱਲਬਾਤ ਆ।
ਰਾਜਸਥਾਨ 'ਚ ਆਪਣੀ ਐਂਟਰੀ ਤਕਰੀਬਨ ਜੀ ਹੋ ਚੁੱਕੀ ਆ। ਆਪਾਂ ਪਹੁੰਚ ਗਏ ਸੰਗਰੀਆ ਬਾਰਡਰ। ਹਨੂਮਾਨਗੜ੍ਹ ਰਹਿ ਗਿਆ ਤਕਰੀਬਨ ਪੱਚੀ ਸਤਾਈ ਕਿਲੋਮੀਟਰ। ਪਹੁੰਚ ਹੀ ਜਾਵਾਂਗੇ ਸਵਾ ਘੰਟਾ ਡੇਢ ਘੰਟੇ ਦੇ ਵਿੱਚ ਵਿੱਚ। ਮੈਂ ਉਧਰ ਗੱਲਾਂ ਕਰਦਾ ਰਹਿ ਗਿਆ, ਇਹ ਜਾਨੂੰ ਚੱਕ ਵੀ ਗਿਆ। ਮੈਂ ਕਿਹਾ ਯਾਰ ਮੈਂ ਹਜੇ ਮੈਂ ਇੱਧਰ ਫੋਟੋ ਨਹੀਂ ਖਿੱਚੀ। ਕਰਾਰਾ ਜਿਹਾ ਖਾਣ ਨੂੰ ਜੀ ਕਰਦਾ ਸੀ। ਮਾਨਕਸਰ 'ਚ ਖੜੇ ਆ ਤੇ ਪਹਿਲਾਂ ਕੇਲੇ ਲੈਂਦੇ ਲੈਂਦੇ ਰੁਕ ਗਏ ਤੇ ਮੈਂ ਕਿਹਾ ਚੱਲ ਗੋਲ ਗੱਪੇ ਖਾਂਦੇ ਆ। ਤੇ ਬਾਈ ਪਹਿਲਾਂ ਦੂਜੇ ਖਾਧੇ ਤੇ ਦਸਾਂ ਦੇ ਸੱਤ, ਦੋ ਤਿੰਨ ਵਾਰੀ ਪਾਣੀ ਪਵਾ ਲਿਆ ਆਪਾਂ। ਆ ਸਾਡੇ ਵਾਲੇ ਗਲਾਸ ਸੀਗੇ, ਆਹੀ ਭਰਾ ਲਿਆ। ਗੋਲ ਗੱਪੇ ਬੜੇ ਸਸਤੇ ਨੇ ਯਾਰ, ਦਸਾਂ ਦੇ ਸੱਤ, ਤੇ ਭਰਮੇ ਆ ਵੀ ਸਸਤੇ ਹੀ ਨੇ ਕੰਮ। ਬਾਹਰ ਰਹਿ ਗਿਆ ਬਾਰਾਂ ਤੇਰਾਂ ਕਿਲੋਮੀਟਰ ਗੁਰਦੁਆਰਾ ਸਾਹਿਬ, ਸੁੱਖਾ ਸਿੰਘ ਮਹਿਤਾਬ ਸਿੰਘ ਗੁਰਦੁਆਰਾ। ਪਹੁੰਚਦੇ ਆ ਉੱਥੇ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹਨੂੰ ਬੰਦ ਕਰ ਦਈਏ। ਹਾਂਜੀ, ਆਪਾਂ ਹਨੂਮਾਨਗੜ੍ਹ ਪਹੁੰਚ ਕੇ ਗੁਰਦੁਆਰਾ ਸਾਹਿਬ 'ਚ ਖੜੇ ਆ ਜੀ, ਗੁਰਦੁਆਰਾ ਸਿੰਘ ਸਭਾ ਹਨੂਮਾਨਗੜ੍ਹ। ਤੇ ਜਾਣਾ ਤਾਂ ਅੱਗੇ ਸੀ ਸੁੱਖਾ ਸਿੰਘ ਮਹਿਤਾਬ ਸਿੰਘ ਗੁਰਦੁਆਰਾ ਸੀ, ਤੇ ਫਿਰ ਇਹ ਨੇੜੇ ਸੀ, ਆਪਾਂ ਇੱਥੇ ਹੀ ਰਿਹਾਇਸ਼ ਕਰ ਲਈ। ਬਾਬਾ ਜੀ ਕਹਿੰਦੇ ਕੋਈ ਨਾ ਵੀ ਇੱਥੇ ਰਹਿ ਪਓ। ਆਹ ਸਰਾਂ ਸੀਗੀ ਹਾਲ, ਤੇ ਇੱਧਰ ਮੰਜੇ ਡਾਏ ਹੋਏ ਨੇ ਤੇ ਇੱਧਰ ਸਾਈਕਲ ਨੇ, ਲੋਕ ਲਾਤੇ ਨਾਲ ਆਪਾਂ ਉਹਨਾਂ ਦੇ ਤੇ ਫੋਨ ਚਾਰਜ ਲਾਤੇ, ਸਮਾਨ ਉੱਧਰ ਰੱਖਤਾ। ਆ ਦੋ ਮੰਜੇ, ਮੱਛਰ ਹੈਗਾ ਪਰ ਪੱਖਾ ਚੱਲਦਾ ਵਧੀਆ। ਸਲੀਪਿੰਗ ਬੈਗ ਕੱਢ ਲਾਂਗੇ ਕਿਉਂਕਿ ਠੰਡ ਆ ਰਾਤ ਨੂੰ। ਤੇ ਫਿਰ ਆਪਾਂ ਗਗਨ ਨਹਾਉਣ ਗਿਆ ਹੋਇਆ ਤੇ ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਬਾਹਰ ਛਕਣਾ ਪੈਣਾ, ਇੱਥੇ ਲੰਗਰ ਦਾ ਪ੍ਰਬੰਧ ਨਹੀਂ ਹੈਗਾ। ਤੇ ਵੀਡੀਓ ਜੇ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਮਿਲਦੇ ਆ ਇੱਕ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਵਿੱਚ। ਤੇ ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।